ਦੇਸ਼ ਦੇ ਉਪ ਰਾਸ਼ਟਰਪਤੀ jagdeepdhankhar ਵੱਲੋਂ 21 ਜੁਲਾਈ 2025 ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਅਗਲੇ ਦਿਨ ਰਾਸ਼ਟਰਪਤੀ ਵੱਲੋਂ ਅਸਤੀਫਾ ਮਨਜ਼ੂਰ ਵੀ ਕਰ ਲਿਆ ਗਿਆ। ਅਸਤੀਫੇ ਦਾ ਕਾਰਨ ਖਰਾਬ ਸਿਹਤ ਨੂੰ ਦੱਸਿਆ ਗਿਆ। ਨਾ ਹੀ ਅਸਤੀਫੇ ਤੋਂ ਬਾਅਦ ਧਨਖੜ ਸਾਹਿਬ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਨਾ ਹੀ ਅਸਤੀਫਾ ਵਾਪਸ ਲੈਣ ਲਈ ਕੋਈ ਜ਼ੋਰ ਪਾਇਆ ਗਿਆ। ਪ੍ਰਧਾਨ ਮੰਤਰੀ ਸਾਹਿਬ ਜੋ ਕਿਸੇ ਵੀ ਘਟਨਾ ਤੇ ਤੁਰੰਤ ਟਵੀਟ ਕਰਦੇ ਆ, ਉਹ ਵੀ ਇਸ ਵੱਡੀ ਰਾਜਨੀਤਿਕ ਹਲਚਲ ਤੇ ਚੁੱਪ ਰਹੇ। ਪ੍ਰਧਾਨ ਮੰਤਰੀ ਨੂੰ ਚੁੱਪ ਦੇਖ ਕੇ ਪੂਰੀ ਬੀਜੇਪੀ ਲੀਡਰਸ਼ਿਪ ਹੀ ਚੁੱਪ ਹੋ ਗਈ। ਕਈ ਘੰਟੇ ਗੁਜ਼ਰਨ ਤੋਂ ਬਾਅਦ ਅਗਲੇ ਦਿਨ ਦੁਪਹਿਰ ਵੇਲੇ ਪ੍ਰਧਾਨ ਮੰਤਰੀ ਨੇ ਦੋ ਲਾਈਨਾਂ ਦਾ ਇੱਕ ਰਸਮੀ ਜਿਹਾ ਟਵੀਟ ਕੀਤਾ, ਜਿਸ ਵਿੱਚ ਵੀ ਉਹਨਾਂ ਨੇ ਧਨਖੜ ਸਾਹਿਬ ਦੀ ਥੋੜ੍ਹੀ ਜਿਹੀ ਤਾਰੀਫ ਕਰਨੀ ਵੀ ਜ਼ਰੂਰੀ ਨਾ ਸਮਝੀ। ਨਾ ਹੀ ਵਿਦਾਇਗੀ ਤੇ ਕੋਈ ਸਮਾਰੋਹ ਕਰਵਾਇਆ ਗਿਆ ਅਤੇ ਨਾ ਹੀ ਵਿਦਾਇਗੀ ਤੇ ਕੋਈ ਸਪੀਚ ਕਰਵਾਈ ਗਈ। ਧਨਖੜ ਸਾਹਿਬ ਨੇ ਵੀ ਕਦੇ ਸੋਚਿਆ ਨਹੀਂ ਹੋਵੇਗਾ ਕਿ ਸਰਕਾਰ ਦੀ ਇੰਨੀ ਵਫਾਦਾਰੀ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਇਸ ਤਰ੍ਹਾਂ ਦੀ ਵਿਦਾਇਗੀ ਮਿਲੇਗੀ। 2 ਸਾਲਾਂ ਬਾਅਦ ਅਗਸਤ 2027 ਵਿੱਚ ਧਨਖੜ ਸਾਹਿਬ ਦਾ ਕਾਰਜਕਾਲ ਪੂਰਾ ਹੋਣਾ ਸੀ। 10 ਜੁਲਾਈ 2025 ਨੂੰ ਇੱਕ ਸਮਾਗਮ 'ਚ ਬੋਲਦੇ ਹੋਏ ਧਨਖੜ ਸਾਹਿਬ ਨੇ ਕਿਹਾ ਕਿ ਉਹ ਆਪਣੀ ਟਰਮ ਪੂਰੀ ਕਰਨਗੇ ਅਤੇ ਕੋਈ ਰੱਬੀ ਸ਼ਕਤੀ ਹੀ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕ ਸਕਦੀ ਹੈ। ਅਜਿਹਾ ਕਹਿਣ ਵਾਲੇ ਧਨਖੜ ਸਾਹਿਬ 11 ਦਿਨ ਬਾਅਦ ਹੀ ਆਪਣੇ ਅਹੁਦੇ ਤੋਂ ਸਿਹਤ ਖਰਾਬ ਦੱਸ ਕੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਹਨ। ਫਿਰ ਸਵਾਲ ਤਾਂ ਪੈਦਾ ਹੋਣੇ ਹੀ ਸੀ ਕਿ ਅਸਤੀਫਾ ਆਪ ਦਿੱਤਾ ਜਾਂ ਜ਼ਬਰਦਸਤੀ ਦਵਾਇਆ ਗਿਆ। ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਉਪ ਰਾਸ਼ਟਰਪਤੀ ਨੇ ਬਿਨਾਂ ਕਿਸੇ ਵੱਡੇ ਕਾਰਨ ਤੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੋਵੇ। ਦੋ ਵਾਰ ਪਹਿਲਾਂ ਵੀ ਉਪ ਰਾਸ਼ਟਰਪਤੀਆਂ ਵੱਲੋਂ ਅਸਤੀਫੇ ਦਿੱਤੇ ਜਾ ਚੁੱਕੇ ਹੈ, ਪਰੰਤੂ ਉਹਨਾਂ ਨੇ ਅਸਤੀਫੇ ਰਾਸ਼ਟਰਪਤੀ ਦੀ ਚੋਣ ਲੜਨ ਲਈ ਹੀ ਦਿੱਤੇ ਸਨ। jagdeepdhankhar ਤੇ ਅਕਸਰ ਹੀ ਇਹ ਦੋਸ਼ ਲੱਗਦੇ ਰਹੇ ਕਿ ਉਪ ਰਾਸ਼ਟਰਪਤੀ ਦੇ ਅਹੁਦੇ ਤੇ ਹੁੰਦੇ ਹੋਏ ਉਹ ਸੰਵਿਧਾਨ ਦੀ ਘੱਟ ਤੇ ਸਰਕਾਰ ਦੀ ਜ਼ਿਆਦਾ ਸੁਣਦੇ ਸਨ, ਜਾਂ ਕਹਿ ਲਵੋ ਆਪਣੀ ਕੁਰਸੀ ਬਚਾਏ ਰੱਖਣ ਵਾਸਤੇ ਉਹ ਸਰਕਾਰ ਦੀ ਬੋਲੀ ਬੋਲਦੇ ਸਨ, ਕਿਉਂਕਿ jagdeepdhankhar ਨੇ ਸੁਪਰੀਮ ਕੋਰਟ ਦੇ ਫੈਸਲਿਆਂ ਖਿਲਾਫ ਵੀ ਕਈ ਬਿਆਨ ਦਿੱਤੇ ਆ। ਮੰਨਿਆ ਜਾਂਦਾ ਰਿਹਾ ਕਿ ਸਰਕਾਰ ਜੋ ਸੁਪਰੀਮ ਕੋਰਟ ਨੂੰ ਕਹਿਣਾ ਚਾਹੁੰਦੀ ਹੈ, ਉਹ ਉਪ ਰਾਸ਼ਟਰਪਤੀ jagdeepdhankhar ਤੋਂ ਹੀ ਕਹਾਉਂਦੀ ਸੀ। ਧਨਖੜ ਸਾਹਿਬ ਦਾ ਇਸ ਤਰੀਕੇ ਨਾਲ ਜਾਣਾ ਇਹ ਸਪਸ਼ਟ ਕਰਦਾ ਆ ਕਿ ਤੁਸੀਂ ਪ੍ਰਧਾਨ ਸੇਵਕ ਜਾਂ ਆਪਣੇ ਸੁਪਰੀਮ ਲੀਡਰ ਨੂੰ ਖੁਸ਼ ਕਰਨ ਵਾਸਤੇ ਜਿੰਨੇ ਮਰਜ਼ੀ ਉਲਟੇ ਸਿੱਧੇ ਬਿਆਨ ਦਿੱਤੇ ਹੋਣ, ਪਰ ਟਾਈਮ ਆਉਣ ਤੇ ਤੁਹਾਨੂੰ ਵੀ ਜਲੀਲ ਕਰਕੇ ਕੱਢਿਆ ਜਾ ਸਕਦਾ ਆ। ਇੱਥੇ ਸਭ ਲਈ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜਿਹੜਾ ਬੰਦਾ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਪ੍ਰਧਾਨ ਮੰਤਰੀ ਦੇ ਇਸ਼ਾਰਿਆਂ ਤੇ ਚੱਲਦਾ ਰਿਹਾ ਹੋਵੇ, ਪ੍ਰਧਾਨ ਮੰਤਰੀ ਨੂੰ ਖੁਸ਼ ਕਰਨ ਵਾਸਤੇ ਸੁਪਰੀਮ ਕੋਰਟ ਦੇ ਫੈਸਲਿਆਂ ਖਿਲਾਫ ਬੋਲਿਆ ਹੋਵੇ, ਉਹ ਬੰਦਾ ਥੋੜ੍ਹੇ ਸਮੇਂ ਵਿੱਚ ਹੀ ਇੰਨਾ ਬੇਕਾਰ ਕਿਉਂ ਲੱਗਣ ਲੱਗ ਪਿਆ ਸੀ? ਉਪ ਰਾਸ਼ਟਰਪਤੀ ਦਾ ਅਹੁਦਾ ਸੰਵਿਧਾਨ ਮੁਤਾਬਕ ਇੱਕ ਬਹੁਤ ਉੱਚਾ ਅਹੁਦਾ ਆ, ਜਿਸ ਦਾ ਰਾਜਨੀਤਿਕ ਪਾਰਟੀਆਂ ਨਾਲ ਕੋਈ ਸੰਬੰਧ ਨਹੀਂ ਹੁੰਦਾ।
ਪਰੰਤੂ jagdeepdhankhar ਆਪਣੇ ਅਹੁਦੇ ਦੀ ਮਰਿਆਦਾ ਨੂੰ ਭੁੱਲੀ ਬੈਠੇ ਸਨ। ਰਾਜ ਸਭਾ ਦੇ ਸਭਾਪਤੀ ਦੇ ਤੌਰ 'ਤੇ ਵੀ ਉਹ ਹਮੇਸ਼ਾ ਪੱਖਪਾਤ ਹੀ ਕਰਦੇ ਸਨ। ਰਾਜ ਸਭਾ ਵਿੱਚ ਵੀ ਉਹ ਭਾਜਪਾ ਦਾ ਪੱਖ ਲੈਂਦੇ ਹੀ ਦਿਖਾਈ ਦਿੰਦੇ ਸਨ ਅਤੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਉਹ ਬੋਲਣ ਤੱਕ ਨਹੀਂ ਸਨ ਦਿੰਦੇ। jagdeepdhankhar ਨੇ ਅਸਤੀਫਾ ਚਾਹੇ ਜਿਹੜੇ ਮਰਜ਼ੀ ਕਾਰਨਾਂ ਕਰਕੇ ਦਿੱਤਾ ਹੋਵੇ, ਪਰੰਤੂ ਇਤਿਹਾਸ ਵਿੱਚ ਉਹਨਾਂ ਨੂੰ ਹਮੇਸ਼ਾ ਇੱਕ ਬੇਹੱਦ ਘਟੀਆ, ਬੇਗੈਰਤ ਅਤੇ ਸੱਤਾਧਰ ਪਾਰਟੀ ਦੇ ਥੱਲੇ ਲੱਗ ਕੇ ਰਹਿਣ ਵਾਲੇ ਉਪ ਰਾਸ਼ਟਰਪਤੀ ਵਜੋਂ ਹੀ ਯਾਦ ਕੀਤਾ ਜਾਵੇਗਾ। ਧੰਨਵਾਦ।